ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਵਿੰਦਰ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਸਵਾਈਆਂ ਗਾਵਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਵੇਚ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ ਵੀਰ।
ਠੀਕ ਆ। ਤੇ
ਮਾਲ ਤੇ ਉਦੋਂ ਸ਼ੋਰਟ ਤੇ ਸਾਰਾ ਵਿਕ ਗਿਆ ਸੀ, ਪਰ ਲੱਭਦਾ ਨਹੀਂ।
ਅੱਛਾ।
ਆਪ ਔਖਾ ਹੀ ਲਿਆਉਣਾ।
ਹੁਣ ਇਹ ਆ ਕਿ ਥੋੜਾ ਬਾਹਰੋਂ ਘੱਟ ਲੱਭਦਾ ਤੇ ਗਾਂ ਖਰੀਦਣ ਵਾਲੇ ਜ਼ਿਆਦੇ ਆ ਤੇ ਵੇਚਣ ਵਾਲੇ ਘੱਟ ਆ।
ਹਾਂਜੀ ਹਾਂਜੀ। ਗਾਹਕ ਜ਼ਿਆਦਾ ਹੈ, ਹਾਂਜੀ ਹਾਂਜੀ।
ਠੀਕ ਆ। ਤੇ
ਕਿਉਂਕਿ ਝੋਨਾ ਝਾਨਾ ਲੱਗਣ ਡਿਆ ਨਾ, ਦੁੱਧ ਦੀ ਲੋੜ ਬੜੀ ਸਾਰੇ ਜ਼ਿਮੀਂਦਾਰਾਂ ਨੂੰ, ਉਹਦੇ ਕਰਕੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਚਲੋ ਨਾਮ ਦੱਸ ਦੇ ਕਰੀ
ਹਰਵਿੰਦਰ ਸਿੰਘ, ਪਿੰਡ ਹਰੜ ਕਲਾਂ, ਨਵਾਂ ਪਿੰਡ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਬੋਲ ਦੇ ਕਰੀ।
843747 ਤੇ 78296।
ਠੀਕ ਆ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਆ ਵੱਡੀ ਗਾਂ ਤੋਂ ਹੀ ਕਰ ਲਈਏ।
ਹਾਂਜੀ।
ਚੰਗੇ ਕੱਦ ਕਾਠ ਦੀ ਆ, ਸਰੀਰੋਂ ਤਰ੍ਹਾਂ ਕਾਰੀ ਜੀ ਆ, ਬਹੁਤੀ ਰਾਜੀ ਨਹੀਂ ਆ, ਪਰ ਕੱਦ ਕਾਠ ਚੰਗਾ ਹੈ ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਚੰਗੇ ਆ। ਮਿਲਕ ਮੈਨੂੰ ਵੀ ਚੰਗੀ ਲੱਗੀ।
ਐਦਾਂ ਹੀ ਸੀਲ ਜੇ ਮੰਨ ਲਓ।
ਠੀਕ ਆ।
ਹਾਂਜੀ।
ਕਿੰਨਾ ਚਿਰ ਹੋਇਆ ਜਿਹਨੇ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਜੀ।
ਅੱਛਾ, ਆਹ ਬੱਚਾ ਇਹਦਾ?
ਬੌਲਾ ਹੀ ਹੈ ਅਜੇ ਕੋ। ਹਾਂਜੀ, ਹਾਂ ਬੱਚਾ ਜੀ।
ਠੀਕ ਹੈ, ਬੱਚਾ ਵੀ ਕਾਫੀ ਪਲਿਆ ਦਿੱਤਾ ਇਹਨੇ ਜਿਹੜਾ।
ਬਹੁਤ ਵੱਡਾ ਦਿੱਤਾ। ਹਾਂਜੀ।
ਤੇ ਕਿੰਨਾ ਜੇ ਮੌਕੇ ਤੇ ਤਿਆਰ ਹੋਣਾ?
ਇੱਕ ਉਹ 15 ਕਿਲੋ ਬੌਲਾ ਤਿਆਰ ਜੇ ਮੰਨ ਲਓ।
ਤਿਆਰ ਬਿਲਕੁਲ।
ਹਾਂਜੀ ਹਾਂਜੀ, 15 ਕਿਲੋ।
ਤੇ ਇਹ ਕਿੰਨਾ ਚਵਾਈ ਜਾਊਗੀ?
ਦੁੱਧ ਇਹਨੇ ਭਾਜੀ ਬੜਾ ਨਾਰਮਲ, ਜਿਹਨੂੰ ਬਹੁਤਾ ਨਾਰਮਲ ਆਖੀਦਾ, 20 ਕਿਲੋ ਗਰਮੀ ਕਰਕੇ, ਨਹੀਂ ਤੇ ਇਹਦੀ ਜਿਹੜੀ 27 28 ਦੀ ਸਿਆਲ ਦੀ ਜਿਹੜੀ ਕੰਪੈਸਿਟੀ ਰਹੀ ਹੈ।
ਅੱਛਾ, ਚਵਾ ਜਾਊਗੀ। ਬਾਕੀ ਇਹ ਆ ਕਿ ਥੋੜੀ ਸਾਂਭ ਵੀ ਘੱਟ ਕੀਤੀ ਗਈ ਹੈ ਇਹਦੇ।
ਆ ਸਾਂਭ ਘੱਟ ਕੀਤੀ ਆ ਗਰਮੀ ਕਰਕੇ, ਮੰਨ ਲਓ ਲਿੱਸੀ ਰਹੀ ਆ।
ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਬਾਕੀ ਅਜੇ ਵਹਿੜ ਹੀ ਆ, ਕੋਈ ਗੱਲ ਨਹੀਂ ਆ, ਸੂਈਆਂ ਨਹੀਂ ਆ ਬਹੁਤਿਆਂ ਤੇ।
ਤੋਰੀਏ ਹਾਂ ਫਿਰ। ਠੀਕ ਆ, ਤੋਰ ਦਈਏ ਇੱਕ ਵਾਰੀ। ਬਾਕੀ ਇੱਕ ਪਾਸੇ ਦੀ ਥੋੜੀ ਜਿਹੀ ਫੋਟ ਜੀ ਫੁੱਟੀ ਮਾਸਾ ਕੁ। ਬਾਕੀ ਦੋਵੇਂ ਸੂਈਆਂ ਸਵਾਈਆਂ, ਦੁੱਧ ਦੀ ਚਵਾਈ ਤੁਸੀਂ ਆਪ ਕਰਕੇ ਖੜਨੀ। ਹਰ ਕਿਸੇ ਵੀਡੀਓ ਤਾਂ ਹੱਥ ਜੋੜ ਕੇ ਬੇਨਤੀ ਹੁੰਦੀ ਸਾਡੀ ਇਹੀ ਕਿ ਜਿਹੜਾ ਕੋਈ ਵੀਰ ਨਹੀਂ ਵੀ ਆ ਸਕਦਾ, ਵੀਡੀਓ ਕਾਲ ਤੇ ਚਵਾ ਲੇ, ਪਰ ਤਸੱਲੀ ਕਰਨੀ ਜ਼ਿੰਮੇਵਾਰੀ ਤੁਹਾਡੀ ਹੈ। ਬਾਕੀ ਇਹ ਜਿਹੋ ਜਿਹੀ ਗਾਂ ਵਾ, ਕੋਈ ਸਾਂਭ ਲਾ ਕੋਈ ਖੜੂਗਾ ਤੇ ਦੁੱਧ ਇਹਨੇ ਚੰਗਾ ਕੱਢੀ ਜਾਣਾ ਵਾ। ਕਿਉਂਕਿ ਕਈ ਵਾਰੀ ਕੀ ਹੁੰਦਾ, ਪਸ਼ੂ ਚੰਗਾ ਹੁੰਦਾ ਵਾ ਤੇ ਉਹਦੀ ਸਾਂਭ ਘੱਟ ਹੋਈ ਹੁੰਦੀ ਆ ਤੇ ਉਹ ਮਿਲ ਵੀ ਹਿਸਾਬ ਨਾਲ ਜਾਂਦਾ, ਤੇ ਗਾਂ ਫਿਰ ਸਾਂਭ ਕਰ ਲਈਏ ਤੇ ਉਹ ਫਿਰ ਆਪਣੀ ਕਪੈਸਿਟੀ ਤੇ ਆ ਜਾਂਦਾ ਜਿਹੜਾ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਤੇ ਇਹਦਾ 50,000 ਜੇ, ਮਾਣ ਤਾਣ ਕਰਾ ਲਓ ਜਿੰਨਾ ਕਰਾਉਣਾ।
ਅੱਛਾ, ਕਿੰਨਾ ਕਰ ਦੋਗੇ ਮਾਨਤਾਨ?
ਦੱਸੋ ਤੁਸੀਂ ਦੱਸੋ।
3000 ਕਰ ਦਈਏ?
ਪੰਜ ਹੀ ਕਰ ਦਈਏ, 45 ਦੀ ਦੇ ਦਈਏ।
ਅੱਛਾ, 45,000 ਦੀ।
ਹਾਂ ਨਾ, ਇਹ ਛੋਟ ਹੀ ਕਰਨੀ ਹੁਣ ਵਿੱਚੋਂ ਬਸ।
ਅੱਛਾ
ਦੁੱਧ ਭਾਵੇਂ 2 ਦਿਨ ਡੰਗ ਖਲੋ ਕੇ ਚਵਾ ਕੇ 20 ਕਿਲੋ ਲੈ ਜੇ ਆਪਣੇ ਕੋਲ।
ਅੱਛਾ,
ਇਹ ਵੀ ਹੁਣ ਮੰਨ ਲਓ ਅਜੇ ਤੇ ਬੌਲਾ ਹੀ ਆ, ਬੌਲਿਓਂ ਜਦੋਂ ਦੁੱਧ ਤੇ ਆਈ ਫਿਰ ਵਧਣਾ ਇਹਨੇ।
ਠੀਕ ਆ। ਇਹ ਆ ਕਿ ਹੁਣ ਜਿਹੜਾ ਵਾ 15 ਲੀਟਰ ਘਰੋਂ ਬਿਲਕੁਲ ਚਵਾ ਦੋਗੇ?
ਬੌਲਾ ਐ ਮਿਣ ਕੇ ਦਾਂਗੇ ਆਪਾਂ।
ਇਹ ਆ ਕਿ ਤੁਹਾਡੇ ਘਰੋਂ ਕੋਈ 15 ਲੀਟਰ ਚੋ ਕੇ ਲੈ ਜੇ, ਪੂਰਾ ਹੋਵੇ ਤੇ ਲੈ ਜੇ, ਨਹੀਂ ਤੇ ਇੱਥੇ ਰਹਿਣ ਦੇ, ਕਿਉਂਕਿ ਗਰਮੀ ਦਾ ਮੌਸਮ ਹੈ, ਹਰ ਕਿਸੇ ਦੀ ਆਪੋ ਆਪਣੀ ਸੇਵਾ ਆ, ਕਿਸੇ ਦੀ ਸੇਵਾ ਵੱਧ ਆ ਤੇ ਕਿਸੇ ਦੀ ਘੱਟ ਆ।
ਬਸ ਬਸ। ਹਾਂਜੀ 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 ਹਾਂਜੀ। ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ।
ਤੇ ਹੁਣ ਦੂਸਰੇ ਨੰਬਰ ਤੇ ਜਿਹੜੀ ਇਹਦੇ ਮਗਰ ਵੱਛੀ ਜੇ?
ਹਾਂਜੀ, ਇਹਦੇ ਮਗਰ ਵੱਛੀ ਜਰਸੀ।
ਆ ਜਰਸੀ ਵੱਛੀ ਜਿਹੜੀ ਇਹਦੇ ਮਗਰ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਹੋ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ 15 ਕੁ ਦਿਨ, ਘਰ ਵਾਲੇ ਕਹਿੰਦੇ, ਕੋਈ 20 ਲਾ ਲੇ, 25 ਲਾ ਲੇ ਭੈਣ ਭਰਾ।
ਆ ਮਹੀਨੇ ਦੇ ਲਾਗੇ ਲਾ ਲਓ ਵੀ ਅੰਦਰ ਲਾ ਲਓ ਜਾਂ ਕੋਈ ਬਾਹਰ ਲਾ ਲਓ, ਇੱਥੇ ਕੀ ਆ ਜਿਹੜਾ ਹਨਾ।
ਅੰਦਰ ਹੀ ਆ। ਅੰਦਰ ਹੀ ਆ, ਹਾਂਜੀ, ਹਾਂਜੀ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਚੰਗੇ ਆ ਥਣ ਇਹਦੇ ਵੀ। ਤੇ ਇਹਦੇ ਕੋਲ ਵੀਰ ਜੀ ਦੁੱਧ ਕਿੰਨਾ ਤਿਆਰ? ਪੱਕਾ?
ਦੁੱਧ ਕੋਈ 11 ਲੀਟਰ ਜੇ ਪੱਕਾ।
ਪੱਕਾ ਤਿਆਰ ਜੇ?
ਹਾਂਜੀ, ਹਾਂਜੀ।
ਅੱਛਾ, ਖੋਲ ਦਈਏ ਫਿਰ, ਤੋਰ ਦਈਏ ਇਹਨੂੰ?
ਹਾਂਜੀ।
ਦੁੱਧ ਜਿਹੜਾ ਇਹਦੇ ਕੋਲ 11 ਲੀਟਰ ਤਿਆਰ ਦੱਸਦੇ ਆ। ਤੇ ਬਾਕੀ ਹੈਗੀ ਵੀ ਜਰਸੀ ਕ੍ਰੋਸ ਆ ਤੇ ਨਾ ਕੋਈ ਗਰਮੀ ਦੀ ਪਰਵਾਹ ਹੁੰਦੀ ਆ ਇਹੋ ਜਿਹੀਆਂ ਗਾਵਾਂ ਨੂੰ। ਤੇ ਦੁੱਧ ਵੀ ਸੰਘਣਾ ਹੁੰਦਾ। ਤੇ ਇਹਦਾ ਮੁੱਲ?
ਇਹਦਾ ਮੁੱਲ 38,000 ਜੇ।
38,000 ਆ।
ਹਾਂ, ਤੇ 35 ਦੀ ਦੇ ਦੇਣੇ।
35,000 ਦੀ। ਵਿੱਚੋਂ ਕਰ ਦੋਗੇ ਮਾਣ ਤਾਨ?
ਕਰ ਦਾਂਗੇ ਛੋਟ ਛਾਟ ਖੁੱਲ੍ਹੀ, ਕੋਈ ਨਹੀਂ।
ਅੱਛਾ, ਕੋਈ ਫੋਨ ਲਾਵੇ ਇੱਕ ਵਾਰੀ ਹਨਾ, ਖੁੱਲ੍ਹਾ ਮਾਣ ਤਾਨ ਕਰ ਦੋਗੇ ਦੋਵਾਂ ਚੋਂ ਹੀ?
ਫੋਨ ਲਾਵੇ। ਹਾਂਜੀ।
ਤੇ ਠੀਕ ਹੈ।
ਇੱਕ ਆ ਵੀ ਪਾ ਦਿਓ।
ਅੱਛਾ, ਇਹ ਵੀ ਪਾ ਅੱਛਾ।
ਘਰ ਵਾਲੀ ਏ, ਮੰਨ ਲਓ। ਘਰ ਲਾਈ ਸੀ।
ਠੀਕ ਆ।
ਤੇ ਅਸੀਂ ਆਹਨੇ ਚਲੋ ਹੁਣ ਬਾਹਰ ਨਿਕਲ ਜੀਦਾ ਤਾਂ ਮਗਰੋਂ ਸਾਂਭੀ ਨਹੀਂ ਜਾਂਦੀ। ਅੱਛਾ। ਡੰਗਰ ਲੱਭਣ ਨਹੀਂ ਜਦੋਂ ਚੱਲ ਜੀਦਾ।
ਹਾਂਜੀ, ਹਾਂਜੀ।
ਤੇ ਤੰਗੀ ਹੁੰਦੀ ਆ।
ਠੀਕ ਹੈ।
ਤੇ ਦੁੱਧ ਇਹਦੇ ਕੋਲ 8 ਕਿਲੋ ਜੇ।
ਅੱਛਾ।
ਆਪਾਂ 7 ਦੀ ਠੰਡੇ ਦੀ ਗਰੰਟੀ ਦਿੰਦੇ ਆ।
ਠੀਕ ਹੈ।
ਬੱਚਾ ਇਹਦਾ ਮਰ ਗਿਆ ਜੋ, ਇਹਨੂੰ ਸੂਈ ਨੂੰ ਮਹੀਨਾ ਹੋ ਗਿਆ ਜੀ ਹੁਣ।
ਅੱਛਾ।
ਹਾਂ।
ਤੇ ਤੋਰੋ ਫਿਰ ਇਹਨੂੰ।
ਹਾਂਜੀ।
ਬਾਕੀ ਆਹ ਗਾਂ ਦੇ ਤੁਹਾਨੂੰ ਦੂਸਰੇ ਪਾਸੇ ਦੇ ਥਣ ਵਿਖਾਉਣੇ ਸੀ ਤੇ ਆਹ ਦੇਖ ਸਕਦੇ ਜੀ। ਤੇ ਆਹ ਹੁਣ
ਇਹਦਾ ਦੁੱਧ ਦੱਧ ਵੀ ਬੜਾ ਵਧੀਆ, ਫੈਂਟ ਫੂੰਡ ਵੀ ਬੜੀ ਆਉਂਦੀ ਆ।
ਠੀਕ ਹੈ।
ਇਹ ਵੀ ਮਗਰੋਂ ਭੁੱਖੀ ਰਹਿੰਦੀ ਜਦੋਂ ਚੱਲ ਜੀਦਾ ਨਾ ਲੱਭਣ।
ਬਿਲਕੁਲ ਨਿੱਕੇ ਨਿੱਕੇ ਪੋਟੇ ਪੋਟੇ ਜਿੰਨੇ ਸਿੰਗ ਦੇ ਹੈਗੇ ਆ। ਦੁੱਧ ਇਹਦੇ ਕੋਲ 8 ਕਿਲੋ ਕਹਿੰਦੇ ਕਿ ਹੈਗਾ ਵਾ। ਆ ਜਾਓ, ਲੈ ਆਓ ਜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਇਹਦਾ 25,000 ਆ, 22 ਦੀ ਦੇ ਦਾਂਗੇ।
22,000 ਦੀ। ਹੋਰ
ਕਰ ਦਾਂਗੇ ਮਾਣ ਤਾਣ ਜਦੋਂ ਭੈਣ ਭਰਾ ਲਊ। ਵੇਖ ਲਓ, ਕਰ ਲਓ ਜੈਸ।
20 ਦੀ ਮੁਕਾ ਦਈਏ ਨਹੀਂ ਤੇ?
ਮੁਕਾ ਦਿਓ, ਮੁਕਾ ਦਿਓ ਜੀ।
ਅੱਛਾ, ਚਲੋ ਮਾਣ ਤਾਣ ਮੌਕੇ ਤੇ ਹੋਰ ਕਰ ਦੋਗੇ, ਕੋਈ ਫੋਨ ਲਾ।
ਹੋਰ ਮਾਣ ਕਰ ਦਾਂਗੇ।
ਠੀਕ, ਠੀਕ ਹੈ।
ਹਾਂਜੀ, ਹਾਂਜੀ।
ਤੇ ਠੀਕ ਹੈ, ਬਾਕੀ ਇਹ ਕਿ ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਨਾ, ਚੁਆਈ ਕਰਕੇ ਖੜੇ ਹਨਾ।
ਕਰਕੇ ਲੈ ਜੇ ਆਪਾਂ। ਬਿਲਕੁਲ।
ਠੀਕ ਹੈ ਜੀ, ਬਾਕੀ ਇੱਥੇ ਆ ਕੇ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ, ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।